ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਨਗਰ ਨਿਵਾਸੀਆਂ ਦੇ ਵੱਲੋਂ ਜਿੱਥੇ ਇੱਕ ਦਰਖਾਸਤ ਜੋ ਕਿ ਮੁੱਖ ਮੰਤਰੀ ਪੰਜਾਬ ਦੇ ਨਾਂ ਦਿੱਤੀ ਗਈ। ਦਰਅਸਲ ਇੱਥੇ ਇਲਾਕਾ ਵਾਸੀ ਜੋ ਕਿ ਪਿੰਡ ਬੀੜ ਤਲਾਬ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਨੇ, ਉਹਨਾਂ ਦੇ ਵੱਲੋਂ ਇਹ ਦਰਖਾਸਤ ਦਿੱਤੀ ਗਈ ਹੈ ਕਿ ਉਹਨਾਂ ਦੇ ਪਿੰਡ ਦੀ ਜਗ੍ਹਾ ਸਰਕਾਰ ਦੇ ਵੱਲੋਂ ਪੰਜਾਹ ਸਾਲ ਤੋਂ ਵੀ ਪਹਿਲਾਂ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਲਈ ਅਲਾਟ ਕੀਤੀ ਗਈ ਸੀ ਤੇ ਉਹਨਾਂ ਦੇ ਪਿੰਡ ਦੇ ਵਿੱਚ ਤਿੰਨ ਪੰਚਾਇਤਾਂ ਨੇ ਤੇ ਕਰੀਬ ਤੇਰਾਂ ਤੇ ਚੌਦਾਂ ਹਜ਼ਾਰ ਜਿਹੜੇ ਲੋਕ ਨੇ ਇੱਥੇ, ਉਹਨਾਂ ਦੀ ਆਬਾਦੀ ਦੱਸੀ ਜਾ ਰਹੀ ਹੈ ਤੇ ਪਚਾਨਵੇਂ ਫੀਸਦ ਲੋਕ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਨੇ, ਜੋ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕੋ ਇੱਕ ਮੇਨ ਸੜਕ ਜੋ ਕਿ ਸਾਰੀਆਂ ਬਸਤੀਆਂ ਨੂੰ ਸ਼ਹਿਰ ਦੇ ਨਾਲ ਜੋੜਦੀ ਹੈ, ਜਿਸ ਨੂੰ ਕਿ ਇੱਕ ਪ੍ਰਾਈਵੇਟ ਕਲੋਨੀ ਡ੍ਰੀਮ ਸਿਟੀ ਵਾਲਿਆਂ ਨੇ ਆਪਣੇ ਨਿੱਜੀ ਸਵਾਰਥ ਦੇ ਲਈ ਵਰਤਿਆ ਹੈ, ਕਿਉਂਕਿ ਉਹਨਾਂ ਦੀ ਕਲੋਨੀ ਨੂੰ ਕੋਈ ਰਸਤਾ ਨਹੀਂ ਲੱਗਦਾ। ਉਹਨਾਂ ਗੈਰ ਕਾਨੂੰਨੀ ਤੌਰ ਤੇ ਉਹਨਾਂ ਦੇ ਪਿੰਡ ਦੀ ਜਗ੍ਹਾ ਦੇ ਵਿੱਚੋਂ ਆਪਣੀ ਕਲੋਨੀ ਨੂੰ ਰਸਤਾ ਲਗਾਇਆ ਹੋਇਆ ਤੇ ਕਾਨੂੰਨੀ ਤੇ ਕਲੋਨੀ ਬਣਾਉਣ ਦੇ ਲਈ ਸਾਰਾ ਮਟੀਰੀਅਲ ਵੀ ਪਿੰਡ ਦੀ ਇਸ ਮੇਨ ਸੜਕ ਦੇ ਉੱਪਰੋਂ ਦੀ ਹੀ ਲੰਘਾ ਕੇ ਲਿਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਮਿੱਟੀ ਤੇ ਪੱਥਰਾਂ ਦੇ ਟਿੱਪਰ ਲਗਾਉਣ ਦੇ ਕਾਰਨ ਸੜਕ ਜਿਹੜੀ ਹੈ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਹੈ, ਉਸ ਉੱਪਰ ਵੱਡੇ ਵੱਡੇ ਖੱਡੇ ਪੈ ਗਏ ਨੇ, ਜਿਸ ਨਾਲ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਲੰਘਣਾ ਵੀ ਹੁਣ ਔਖਾ ਹੋ ਗਿਆ। ਲੋਕਾਂ ਦਾ ਕਹਿਣਾ ਕਿ ਇੱਥੇ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇਸ ਤੋਂ ਇਲਾਵਾ ਪਿੰਡ ਦੀਆਂ ਬਹੁਤ ਸਾਰੀਆਂ ਔਰਤਾਂ ਜੋ ਕਿ ਕੰਮਕਾਰ ਦੇ ਲਈ ਸ਼ਹਿਰ ਬੱਸਾਂ ਦੇ ਰਾਹੀਂ ਜਾਂਦੀਆਂ ਨੇ, ਪਰ ਰਸਤਾ ਖਰਾਬ ਹੋਣ ਦੇ ਕਾਰਨ ਉਹਨਾਂ ਦੇ ਪਿੰਡ ਦੇ ਵੱਲ ਕੋਈ ਬੱਸ ਹੀ ਨਹੀਂ ਆ ਰਹੀ ਤੇ ਪਿੰਡ ਵਾਸੀਆਂ ਨੂੰ ਅੱਤ ਦੀ ਗਰਮੀ ਦੇ ਵਿੱਚ ਦੋ ਤਿੰਨ ਕਿਲੋਮੀਟਰ ਦੂਰ ਜਾ ਕੇ ਬਾਈਪਾਸ ਤੋਂ ਬੱਸ ਫੜਨੀ ਪੈਂਦੀ ਹੈ। ਤਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਕਈ ਵਾਰ ਕਲੋਨੀ ਦੇ ਮਾਲਕਾਂ ਨੂੰ ਸੜਕ ਠੀਕ ਕਰਨ ਦੇ ਲਈ ਬੇਨਤੀ ਕੀਤੀ ਗਈ ਹੈ, ਪਰ ਝੂਠਾ ਭਰੋਸਾ ਦੇ ਦਿੱਤਾ ਜਾਂਦਾ, ਪਰ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਉਹਨਾਂ ਦਾ ਕਹਿਣਾ ਕਿ ਸਾਡੇ ਪਿੰਡ ਦੇ ਵਿੱਚ ਪੈਂਦੇ ਸਦਰ ਥਾਣੇ ਨੂੰ ਵੀ ਇਸ ਸੰਬੰਧੀ ਕਈ ਵਾਰ ਬੇਨਤੀ ਕੀਤੀ ਗਈ, ਪਰ ਕੋਈ ਕਾਰਵਾਈ ਨਹੀਂ ਹੋਈ ਹੈ। ਸੋ ਹੁਣ ਉਹਨਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਇਹ ਪੱਤਰ ਜਿਹੜਾ ਭੇਜਿਆ ਗਿਆ, ਜਿਸ ਦੇ ਵਿੱਚ ਬੇਨਤੀ ਕੀਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਠੋਸ ਕਾਰਵਾਈ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੇਲ ਸਿੰਘ ਖਾਲਸਾ ਤੇ ਅਸੀਂ ਇੱਥੋਂ ਮੌਜੂਦਾ, ਮੇਰੀ ਵਾਈਫ ਸਰਪੰਚ ਹੈ ਬੀੜ ਤਲਾਅ ਦੀ। ਇਹ ਰੋਸ ਪ੍ਰਦਰਸ਼ਨ ਇਹ ਕਹਿਣਾ ਚਾਹੁੰਦੇ ਜੀ, ਜਿਹੜਾ ਸਾਡਾ ਬੀੜ ਤਲਾਅ ਇੱਥੇ ਲੱਗ ਛੇ ਬਸਤੀਆਂ ਤੇ ਤਿੰਨ ਪੰਚਾਇਤਾਂ ਹੈ ਤੇ ਜਿਹੜਾ ਇਹ ਰਸਤਾ ਮੇਨ ਇਹ ਸਾਰਾ ਸ਼ਹਿਰ ਨਾਲ ਸਾਨੂੰ ਜੋੜਦਾ ਹੈ ਤੇ ਇਹਦਾ ਐਡਾ ਮੰਦਾ ਹਾਲ ਹੈ ਵੀ ਇੱਥੋਂ ਦੀ ਕੋਈ ਤੁਰ ਕੇ ਜਾਂ ਸਾਈਕਲ ਤੇ ਲੰਘਣਾ ਬਹੁਤ ਔਖਾ ਹੈ। ਇਸ ਤੋਂ ਪਹਿਲਾਂ ਇੱਥੇ ਸਾਡੇ ਇੱਕ ਮੈਥ ਟੀਚਰ ਦੀ ਇੱਥੇ ਡਿੱਗ ਕੇ ਲੱਤ ਟੁੱਟ ਚੁੱਕੀ ਹੈ ਤੇ ਪਿੰਡ ਦੇ ਵਿੱਚ ਪੰਜ ਸੱਤ ਬੰਦੇ ਹੋਰ ਇੱਥੇ ਡਿੱਗ ਕੇ ਨਕਾਰਾ ਹੋ ਚੁੱਕੇ ਹੈ। ਤੇ ਸਾਡੇ ਪਿੰਡ ਦੀਆਂ ਜਿਹੜੀਆਂ ਇੱਥੋਂ ਲਗਭਗ ਪੰਜਾਹ ਬੀਬੀਆਂ ਜਿਹੜੀਆਂ ਰੋਜ਼ ਸ਼ਹਿਰ ਦੇ ਵਿੱਚ ਪ੍ਰਾਈਵੇਟ ਖੇਤਰਾਂ ਦੇ ਕੰਮ, ਚੌਂਕ 'ਚ ਬੱਸ ਆਉਂਦੀ ਹੈ, ਮਾੜੀ ਸੜਕ ਹੋਣ ਕਾਰਨ ਬੱਸ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਦੀ। ਤੇ ਇਹ ਜਿਹੜੀ ਸੜਕ ਹੈ ਵਧੀਆ ਬਣੀ ਸੀ ਅੱਜ ਤੋਂ ਛੇ ਸਾਲ ਪਹਿਲਾਂ, ਤੇ ਪਰੰਤੂ ਇੱਥੇ ਇੱਕ ਸਾਨੂੰ ਡ੍ਰੀਮ ਸਿਟੀ ਨੇ ਕਲੋਨੀ ਬਣਾਈ ਹੈ, ਇੱਧਰ ਬਠਿੰਡਿਆ ਰਕਬਾ ਉਹਨਾਂ ਦਾ।
ਤੇ ਉਹ ਜਗ੍ਹਾ ਦੀ ਕੋਈ ਮੁਰੱਬੇਬੰਦੀ ਨਹੀਂ ਹੋਈ ਸੀ, ਉਹਨੂੰ ਕੋਈ ਰਾਹ ਨਹੀਂ ਲੱਗਦਾ ਸੀ। ਤੇ ਇਹ ਸਾਡੇ ਧੱਕੇ ਨਾਲ ਇੱਥੋਂ ਦੀ ਉਹਨਾਂ ਨੇ ਰਾਹ ਲਾਇਆ, ਜੋ ਕਿ ਪੰਜਾਬ ਸਰਕਾਰ ਦੀ ਨਹਿਰੀ ਮਹਿਕਮੇ ਦੀ ਜ਼ਮੀਨ ਹੈ। ਨਾ ਇਹਨੂੰ ਕੋਈ ਵੇਚਣ ਦਾ ਨਾ ਖਰੀਦਣ ਦਾ ਉਹਨਾਂ ਕੋਲ ਕੋਈ ਅਧਿਕਾਰ ਨਹੀਂ। ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਮਿੰਨਤਾਂ ਕੀਤੀਆਂ, ਜਾ ਕੇ ਉਹਨਾਂ ਨੂੰ ਮਿਲੇ ਪੰਚਾਇਤੀ ਤੌਰ ਤੇ ਵੀ, ਕਲੱਬ ਵੀ, ਵੀ ਜਨਾਬ ਇਹ ਸੜਕ ਦਾ ਐਡਾ ਮਾੜਾ ਹਾਲ ਹੈ, ਤੁਸੀਂ ਇੱਥੇ ਦਸ ਕਿੱਲਿਆਂ ਦੇ ਵਿੱਚੋਂ ਸਾਰਾ ਮਟੀਰੀਅਲ ਇੱਥੋਂ ਦੀ ਲੰਘਿਆ, ਸੜਕ ਟੁੱਟ ਗਈ, ਬੁਰਾ ਹਾਲ ਹੋ ਗਿਆ, ਵੀ ਸਾਡੀ ਸੜਕ ਠੀਕ ਕਰਾ ਦਿਓ। ਉਹਨਾਂ ਠੀਕ ਨਹੀਂ ਕਰਾਈ। ਅਸੀਂ ਇਹ ਮਾਨਯੋਗ ਐਸ ਐਚ ਓ ਸਾਹਿਬਾਨ ਥਾਣਾ ਸਦਰ, ਉਹਨਾਂ ਨੂੰ ਵੀ ਬਾਰ-ਬਾਰ ਮਿਲੇ। ਜਿਹੜਾ ਐਸ ਐਚ ਓ ਆਉਂਦਾ ਉਹਨੂੰ ਮਿਲਦੇ। ਤਿੰਨ ਐਸ ਐਚ ਓ ਸਾਹਿਬਾਨ ਕੋਲ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਸੜਕ ਠੀਕ ਕਰਾ ਦਿਆਂਗੇ, ਪਰੰਤੂ ਇਹਨਾਂ ਨੇ ਸੜਕ ਠੀਕ ਨਹੀਂ ਕਰਾਈ। ਹੁਣ ਅਸੀਂ ਅੱਜ ਤੋਂ ਲਗਭਗ ਵੀਹ ਦਿਨ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਰਜਿਸਟਰੀ ਲੈਟਰ ਭੇਜ ਚੁੱਕੇ ਹਾਂ ਵੀ ਸਾਡੀ ਸੁਣਵਾਈ ਹੋਵੇ। ਤੇ ਮਾਨਯੋਗ ਐਸਸੀ ਕਮਿਸ਼ਨਰ ਜੋ ਅਨੁਸੂਚਿਤ ਜਾਤੀਆਂ ਭਲਾਈ ਬਣਿਆ ਹੋਇਆ, ਉਹਦੇ ਕੋਲ ਵੀ ਅਸੀਂ ਆਪਦਾ ਦੁੱਖ ਰੋਇਆ।
ਕਿੰਨੀ ਕੁ ਸਮੱਸਿਆ ਆ ਰਹੀ ਹੈ?
ਸਮੱਸਿਆ ਪੂਰੀ ਮੇਜਰ ਸਮੱਸਿਆ ਹੀ, ਸਾਰੇ ਪਿੰਡ ਦਾ ਰਸਤਾ ਇਹ ਹੈ। ਇੱਥੋਂ ਦੀਆਂ ਤਿੰਨ ਪੰਚਾਇਤਾਂ ਬਣੀਆਂ ਹੋਈਆਂ ਤੇ ਜਿਹੜੀ ਲਗਭਗ ਬਾਰਾਂ ਹਜ਼ਾਰ ਇੱਥੋਂ ਦੀ ਪਾਪੂਲੇਸ਼ਨ ਹੈ ਤੇ ਸਾਰਿਆਂ ਦੇ ਇੱਕੋ ਰਸਤਾ ਇਹ।
ਸ਼ਹਿਰ ਜਾਂਦੀਆਂ ਹੋਣਗੇ ਲੇਡੀਜ਼ ਵਗੈਰਾ?
ਹਾਂ, ਇੱਥੋਂ ਹੀ ਬਹੁਤ ਰੋਜ਼ਾਨਾ ਹੁਣ ਤੁਰ ਕੇ ਕੋਈ ਲੰਘ ਨਹੀਂ ਸਕਦਾ ਜੀ। ਤੇ ਜਦੋਂ ਮੀਂਹ ਪੈ ਜਾਂਦਾ ਤੇ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਤੇ ਬਹੁਤ ਸਾਰੇ ਲੋਕਾਂ ਨੂੰ ਬਿਮਾਰੀਆਂ ਵੀ ਫੈਲ ਰਹੀਆਂ, ਕੋਈ ਤੇ ਮੱਛਰ ਪਲਦਾ ਜੀ। ਮੰਗ ਇਹੀ ਕਰਦੇ ਹਾਂ ਵੀ ਇੱਕ ਤਾਂ ਜਿਹੜੀ ਸਾਡੀ ਸੜਕ ਦੀ ਰਿਪੇਅਰ ਕੀਤੀ ਜਾਵੇ, ਉਹਨੂੰ ਨਵੇਂ ਰੂਪ ਦੇ ਵਿੱਚ ਬਣਾਇਆ ਜਾਵੇ ਜਲਦੀ ਤੋਂ ਜਲਦੀ। ਤੇ ਦੂਜਾ ਜਿਹੜੇ ਕਲੋਨੀ ਮਾਲਕਾਂ ਨੇ ਸੜਕ ਤੋੜੀ ਹੈ, ਇਹਨਾਂ ਨੂੰ ਜੁਰਮਾਨਾ ਪਏ, ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਉਹਨਾਂ ਨੂੰ ਕਲੋਨੀ ਨੂੰ ਰਸਤਾ ਲੱਗਦਾ ਹੀ ਨਹੀਂ ਤਾਂ ਜਿੱਧਰ ਦੀ ਕਲੋਨੀ ਦਾ ਰਸਤਾ ਉੱਧਰ ਦੀ ਇਹ ਲੰਘਣ। ਇਹ ਸਾਡੀ ਐਸਸੀ ਭਾਈਚਾਰੇ ਨੂੰ ਜਿਹੜੀ ਜ਼ਮੀਨ ਹੈ ਸੈਂਟਰ ਸਰਕਾਰ ਵੱਲੋਂ ਅਲਾਟ ਕੀਤੀ ਗਈ ਹੈ। ਅੱਜ ਇਹਨਾਂ ਨੇ ਰਾਹ ਖਾਤਰ ਰੋਕੀ ਹੈ, ਕੱਲ੍ਹ ਨੂੰ ਕੋਈ ਹੋਰ ਤੇ ਧਨਾੜ ਆ ਕੇ ਦਸ ਵੀਹ ਕਿੱਲਿਆਂ ਤੇ ਕਬਜ਼ਾ ਕਰਕੇ ਕਲੋਨੀ ਬਣਾਊਗਾ। ਇਹਦੇ ਤੇ ਹੁਣੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।